ਬੀਤੇ ਦਿਨ ਲਦਾਖ ਦੇ ਵਿੱਚ ਹਾਦਸੇ ਦੌਰਾਨ ਦੇਸ਼ ਲਈ ਜਾਨ ਨਿਸ਼ਾਵਰ ਕਰਨ ਵਾਲੇ ਭਾਰਤੀ ਫੌਜ ਦੇ ਜਵਾਨ ਏ.ਐਲ.ਡੀ. ਦਲਜੀਤ ਸਿੰਘ ਨੂੰ ਅੱਜ ਪਿੰਡ ਗਲੜੀ ਵਿਖੇ ਅੰਤਿਮ ਅਰਦਾਸ ਮੌਕੇ ਨਿਗੀ ਸ਼ਰਧਾਂਜਲੀ ਭੇਟ ਕੀਤੀ ਗਈ। ਗੁਰਦੁਆਰਾ ਸ਼੍ਰੀ ਟਾਲੀ ਸਾਹਿਬ ਵਿਖੇ ਹੋਏ ਸਮਾਗਮ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਮੋਹਿੰਦਰ ਭਗਤ ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਅਤੇ ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਸ਼ਹੀਦ ਨੂੰ ਯਾਦ ਕੀਤਾ। ਇਸ ਮੌਕੇ ਤੇ ਕੈਬਨਟ ਮੰਤਰੀ ਨੇ ਐਲਾਨ ਕੀਤਾ ਕਿ ਸ਼ਹੀਦ ਦੇ ਪਰਿਵਾਰ ਨੂੰ 1 ਕਰੋੜ ਰੁਪਏ ਐਕਸ ਗ੍ਰੇਸ਼ੀਆ ਗ੍ਰਾਂਟ ਦੇ ਤਹਿਤ ਦਿੱਤੇ ਜਾਣਗੇ ਜਿਸ ਦੇ ਵਿੱਚੋਂ 6 ਲੱਖ ਰੁਪਏ ਦਾ ਚੈੱਕ ਅੱਜ ਹੀ ਸੌਂਪਿਆ ਗਿਆ ਸ਼ਹੀਦ ਦੇ ਭਰਾ ਨੂੰ ਸਰਕਾਰੀ ਨੌਕਰੀ ਪਿੰਡ ਦੇ ਸਕੂਲ ਦਾ ਨਾਮ ਸ਼ਹੀਦ ਦੇ ਨਾਮ ਉੱਤੇ ਅਤੇ ਐਂਟਰੀ ਉੱਪਰ ਯਾਦਗਾਰੀ ਗੇਟ ਬਣਾਉਣ ਦੀ ਵੀ ਕੋਸ਼ਿਸ਼ ਨਾ ਕੀਤੀ ਗਈ ਮંત્રી ਨੇ ਕਿਹਾ ਕਿ ਪੰਜਾਬ ਸਰਕਾਰ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਹਮੇਸ਼ਾ ਡਟ ਕੇ ਖੜੀ ਹੈ ਕਿਉਂਕਿ ਇਹ ਸਾਰੇ ਪਰਿਵਾਰ ਕੌਮ ਦਾ ਬੇਮਿਸਾਲ سرمایہ ਨੇ ਪੰਜਾਬ ਦੇ ਦੋ ਮਹਾਨ ਸਪੂਤ ਕੁਝ ਦਿਨ ਪਹਿਲੇ ਆਪਣੇ ਦੇਸ਼ ਦੀ ਖਾਤਰ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਉਹਦੇ ਵਿੱਚੋਂ ਇੱਕ ਬਲਵਾਂ ਸनायक ਦਲਜੀਤ ਸਿੰਘ ਜੀ ਜੋ ਦਿਨਾਨਗਰ ਨੂੰ ਸੰਬੰਧ ਰੱਖਦੇ ਹਨ ਉਹਨਾਂ ਦੇ ਅੱਜ ਭੋਗ ਵਿੱਚ ਮੈਂ ਆਇਆ ਸੀ ਔਰ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਪੰਜਾਬ ਹੈ ਸਿਸਟਮ ਤੋਂ ਕਾਰਪੋਰੇਸ਼ਨ ਤੋਂ ਮੇਰੇ ਵੀਰ ਰਮਨ ਬੈਲ ਜੀ ਉਹਦੇ ਨਾਲ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਜੋਬਨ ਜੀ ਔਰ ਸਾਡੇ ਦਿਨਨਗਰ ਹਲਕਾ ਦੇ ਇੰਚਾਰਜ ਸਮਸ਼ੇਰ ਸਿੰਘ ਜੀ ਔਰ ਬਹੁਤ ਸਾਰੇ ਸਾਥੀ ਮੇਰੇ ਆਮ ਆਦਮੀ ਪਾਰਟੀ ਦੇ ਕਾਰਕਟਰ ਮੇਰੇ ਨਾਲ ਅੱਜ ਆਏ ਨੇ ਔਰ ਪ੍ਰਸ਼ਾਸਨ ਵੀ ਆਇਆ ਹੈ ਸੋ ਜੋ ਵੀ ਇਨਸਾਨ ਜੋ ਵੀ ਸਾਡਾ ਪੰਜਾਬੀ ਵੈਸੇ ਤੇ ਪੰਜਾਬੀ ਹਮੇਸ਼ਾ ਦੇਸ਼ ਦੀ ਖਾਤਰ ਸਭ ਤੋਂ ਅਗਰ ਕਿਸੇ ਨੇ ਸ਼ਹਾਦਤ ਦਿੱਤੀ ਹੈ ਤੇ ਪੰਜਾਬੀਆਂ ਨੇ ਦਿੱਤੀ ਹੈ ਸੋ ਇਹ ਜੋ ਦੋ ਬੱਚੇ ਦਲਜੀਤ ਸਿੰਘ ਔਰ ਲੈਫਟਨੈਂਟ ਕਰਨਲ ਜੋ ਹੈ ਬਾਨੂ ਪ੍ਰਤਾਪ ਮਨਕੋਟਿਆ ਜੀ ਠਾਨਗੌਰ ਤੋਂ ਸੋ ਮੈਂ ਅੱਜ ਆਇਆ ਸੀ ਪਰਿਵਾਰ ਨੂੰ ਮਿਲਣ ਵਾਸਤੇ ਵੀ ਆਇਆ ਸੀ ਔਰ ਮੇਰੇ ਮਨ ਦੇ ਵਿੱਚ ਇੱਕ ਬਹੁਤ ਇੱਕ ਮੈਂ ਮਹਿਸੂਸ ਕਰ ਰਿਹਾ ਸੀ ਕਿ ਮੇਰਾ ਫਰਜ਼ ਬੰਦਾ ਹੈ ਕਿ ਜਿਸ ਡਿਪਾਰਟਮੈਂਟ ਦਾ ਮੈਂ ਮਿਨਿਸਟਰ ਹਾਂ ਅਗਰ ਉਸ ਨਾਲ ਸੰਬੰਧਤ ਮੇਰੇ ਪਰਿਵਾਰ ਦਾ ਉਹ ਵੀ ਹਿੱਸਾ ਹਨ ਸੋ ਇੱਕ ਮਹਾਨ ਸਪੂਤ ਨੇ ਸਦਾ ਦਲਜੀਤ ਸਿੰਘ ਜੀ ਨੇ ਲਾਂਸ ਜੋ ਲਾਂਸ ਨਾਇਕ ਸਨ ਉਹਨਾਂ ਦੇ ਪਰਿਵਾਰ ਨੂੰ ਮਿਲਿਆ ਹਾਜਮਾ ਉਹਦੇ ਨਾਲ ਜੋ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਹਮੇਸ਼ਾ ਆਰਮੀ ਅਫੀਸਰ ਜਵਾਨਾਂ ਲਈ ਫੌਜੀਆਂ ਲਈ ਹਮੇਸ਼ਾ ਉਹਨਾਂ ਦਾ ਸਤਿਕਾਰ ਕਰਦੇ ਨੇ ਔਰ ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਵਾਸਤੇ ਹਮੇਸ਼ਾ ਦਿਨ ਰਾਤ ਮਿਹਨਤ ਕਰਦੇ ਨੇ ਉਹਨਾਂ ਨੂੰ ਭੇਜਿਆ ਕਿ ਜੋ ਸਰਕਾਰ ਦਾ ਜੋ ਉਹਨਾਂ ਨੇ ਤੈਅ ਕੀਤਾ ਹੈ ਕਿ ਅਗਰ ਕੋਈ ਸਾਡਾ ਪੰਜਾਬੀ ਦੇਖਦੇ ਲੈ ਕੁਰਬਾਨੀ ਦਿੰਦਾ ਹੈ ਤੇ ਐਕਸੈਸਰੀਆ ਗ੍ਰਾਂਟ ਜੋ ਹੈ ਪਹਿਲੇ 50 ਲੱਖ ਸੀ ਉਹਨਾਂ ਨੇ 1 ਕਰੋੜ ਕੀਤੀ ਹੈ ਉਹਦੇ ਵਿੱਚੋਂ ਅਜਮੇ 6 ਲੱਖ ਰੁਪਏ ਦੇ ਕੇ ਜਾ ਰਹੇ ਹਾਂ 94 ਲੱਖ ਰੁਪਏ ਜੋ ਹੈ ਫਾਰਮੈਲਟੀਆਂ ਪੂਰੀ ਹੋਣ ਦੇ ਬਾਅਦ ਬਹੁਤ ਜਲਦੀ ਪਰਿਵਾਰ ਨੂੰ ਮਿਲੇਗਾ ਔਰ ਜੋ ਸਰਕਾਰ ਦੀ ਪਾਲਿਸੀ ਹੈ ਕਿ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣੀ ਹੈ ਉਹ ਵੀ ਉਹਦੇ ਵੱਡੇ ਭਾਈ ਸਾਹਿਬ ਨੂੰ ਅਕੋਰਡਿੰਗ ਟੂ ਐਜੂਕੇਸ਼ਨ ਨੌਕਰੀ ਦਿੱਤੀ ਜਾਏਗੀ ਸੋ ਮੈਂ ਅੱਜ ਬਹੁਤ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰ ਰਿਹਾ ਇਸ ਗੱਲ ਦੀ ਕਿ ਮੈਂ ਇਸ ਮਹਾਨ ਸਪੂਦੇ ਚਰਨਾਂ ਦੇ ਵਿੱਚ ਸਦਾ ਸਭ ਨੂੰ ਪੇਟ ਕੀਤੇ ਨੇ ਔਰ ਮੈਂ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਫਰਜ਼ ਬੰਦਾ ਕਿ ਅਸੀਂ ਇਸ ਪਰਿਵਾਰ ਦੇ ਨਾਲ ਆਪਣੀ ਸਹਿਮਤੀ ਦੇਈਏ ਔਰ ਨਾਲ ਹਮੇਸ਼ਾ ਅਗਰ ਲੋੜ ਪਵੇ ਤੇ ਸਹਿਯੋਗ ਕਰੀਏ ਅਸੀਂ ਕੰਮ ਲੈ ਕੇ ਆਇਆ ਹੈ ਪਰਿਵਾਰ ਵੱਲੋਂ ਹੁਕਮ ਕੀਤਾ ਗਿਆ ਹੈ ਕਿ ਸਾਡੇ ਬੱਚੇ ਦੀ ਯਾਦਗਾਰ ਦੇ ਵਿੱਚ ਸਕੂਲ ਦਾ ਨਾਂ ਔਰ ਇਸ ਪਿੰਡ ਦੇ ਵਿੱਚ ਕੋਈ ਗੇਟ ਬਣਾਇਆ ਜਾਏ ਨਾਂ ਦੇ ਉੱਪਰ ਸੋ ਅਸੀਂ ਸਕੂਲ ਦਾ ਨਾਂ ਜਿਹੜਾ ਪੰਚਾਇਤ ਹੈਗੀ ਇਹਦੀ ਫਾਰਮੈਲਟੀ ਹੈਗੀ ਪੰਚਾਇਤ ਸਾਨੂੰ ਲਿਖ ਕੇ ਭੇਜੇਗੀ ਸਕੂਲ ਦਾ ਨਾਂ ਉਸ ਸ਼ਹੀਦ ਦਾ ਨਾਂ ਦਰਜੀਤ ਸਿੰਘ ਦਾ ਨਾਮ ਬਣਾਇਆ ਜਾਏਗਾ ਲਿਖਿਆ ਜਾਏਗਾ ਰੱਖਿਆ ਜਾਏਗਾ ਔਰ ਨਾਲ ਹੀ ਜੋ ਗੇਟ ਹੈ ਉਹਦੇ ਵਾਸਤੇ ਵੀ ਵਿਵਸਥਾ ਕੀਤੀ ਜਾਏਗੀ ਤਾਂ ਕਿ ਗੇਪ ਪਿੰਡ ਦਾ ਜੋ ਗੇਟ ਹੈ ਉਹਦੇ ਉੱਪਰ ਗੇਟ ਬਣ ਕੇ ਤਾਂ ਕਿ ਜਿਹੜਾ ਜੋ ਬੱਚਾ ਇੱਕ ਮਹਾਨ ਸਪੂਤ ਜਿਹਨੇ ਦੇਸ਼ ਲਈ ਕੁਰਬਾਨੀ ਦਿੱਤੀ ਹੈ ਜਾਨ ਦਿੱਤੀ ਹੈ ਉਹ ਹਮੇਸ਼ਾ ਵਾਸਤੇ ਅਮਰ ਰਹੇ ਔਰ ਦੁਨੀਆ ਤੱਕ ਜਦ ਤੱਕ ਦੁਨੀਆ ਰਹੇ ਤਦ ਤੱਕ ਉਹਨੂੰ ਯਾਦ ਕੀਤਾ ਜਾਵੇ